ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਪਾਵਰ ਕਲੋਨੀ ਆਸਲ, ਨੇੜੇ ਪੱਟੀ ਸ਼ਹਿਰ ਰਹਿ ਜਾਂਦਾ ਸੱਜਣੋ, 2-2.5 ਕਿਲੋਮੀਟਰ 3 ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ। ਤੇ ਤੁਹਾਨੂੰ ਭਰਾ ਨੂੰ ਮਿਲਾਉਣ ਲੱਗੇ ਆ ਬਲਦੇਵ ਨੂੰ,
ਬਲਜੀਤ ਸਿੰਘ।
ਸੱਜਣੋ ਸੌਰੀ ਬਲਜੀਤ ਸਿੰਘ। ਦੁੱਧ ਦਾ ਕੰਮ ਆ ਇੱਥੇ ਭਰਾ ਦਾ, ਤੇ ਉਹਦੇ ਚੋਂ ਇੱਕ ਮੈਂਹ ਤਿਆਰ ਹੋਈ ਆ,
ਦੋ ਤਿਆਰ ਆ ਤੇ ਇੱਕ ਮੈਂ ਵੇਚ ਲੈਨੇ ਜਾਂ।
ਦੋ ਤਿਆਰ ਆ। ਵੀਰ ਕਹਿੰਦਾ ਵੀ ਇੱਕ ਆਹ ਖੜੀ ਸੂਣ ਵਾਲੀ ਤੇ ਇੱਕ ਆਹ ਖੜੀ ਆ। ਕਹਿੰਦਾ ਵੀ ਦੋਵਾਂ ਚੋਂ ਇੱਕ ਜਿਹੜੀ ਵੀ ਵਿਕਦੀ ਹੋਈ ਉਹ ਵੇਚ ਲਾਂਗੇ ਤੇ ਇੱਕ ਰੱਖ ਲਾਂਗੇ। ਬਾਕੀ ਸਾਰੇ ਪਸ਼ੂ ਸੱਜਣੋ ਦੁੱਧ ਤੇ ਲਾਏ ਵੇ ਆ। ਓਕੇ ਰਿਪੋਰਟ। ਆਜੋ ਡਿਟੇਲ ਲੈਨੇ ਆ, ਕਿਹੜਾ ਸੂਆ ਸੂੰਦੀ ਆ, ਕਿੰਨਾ ਇਹਨੇ ਦੁੱਧ ਚੁਆਇਆ ਮਗਰਲੇ ਸੂਏ, ਥਣਾ ਥੁਣਾ ਲਿਓ, ਭਾਰ ਲਿਓ, ਸਾਰੀਆਂ ਤਸੱਲੀਆਂ ਲਵਾਂਗੇ ਆਪਾਂ ਭਰਾ ਤੋਂ। ਬਲਜੀਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਜਿੰਨੇ ਵੀ ਇਸ ਚੈਨਲ ਨੂੰ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਧੰਨਵਾਦ ਤੁਹਾਡਾ ਵੀ। ਹੋਰ ਚੜ੍ਹਦੀ ਕਲਾ ਬਲਜੀਤ?
ਕਿਰਪਾ ਕਿਰਪਾ ਜੀ ਗੁਰੂ ਰਾਮਦਾਸ ਦੀ।
ਸ਼ੁਕਰ ਆ, ਕਿਰਪਾ ਹੀ ਰੱਖੇ ਦਾਤਾ। ਤੇ ਆਪਣਾ ਐਡਰੈਸ ਦੱਸ ਦਈਏ।
ਆਪਣਾ ਜੀ ਨੇੜੇ ਪੱਟੀ, ਪਿੰਡ ਆਸਲ, ਪਾਵਰ ਕਲੋਨੀ ਆਪਣੀ ਆਸਲਾਂ ਨੂੰ ਪੱਟੀ ਨੇੜੇ, ਬਿਜਲੀ ਘਰ ਨੇੜੇ ਜੀ।
ਬਿਜਲੀ ਘਰ ਨੇੜੇ ਤੇ ਟਾਵਰ ਦੀ ਵੱਡੀ ਨਿਸ਼ਾਨੀ।
ਹਾਂਜੀ, ਟਾਵਰ ਦੀ ਵੱਡੀ ਨਿਸ਼ਾਨੀ, ਪਾਵਰ ਕਲੋਨੀ ਆਸਲ ਵੱਜਦੇ ਆ ਜੀ।
ਠੀਕ ਆ।
ਹਾਂਜੀ।
ਤੇ ਨੰਬਰ ਮੇਰੇ ਭਰਾ ਦਾ?
94644 62267।
ਓਕੇ, ਇੱਕ ਵਾਰੀ ਹੋਰ ਕਰਿਓ ਰਿਪੀਟ।
94644 ਤੇ 62267।
ਇਹਦੇ ਤੇ ਕਰੇ ਸੰਪਰਕ ਵੀ ਦੋਵਾਂ ਚੋਂ ਇੱਕ ਕਰ ਦੇਣੀ ਆ ਸੇਲ, ਹਨਾ?
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ। ਦੋ ਢੁੱਕੀਆਂ ਸੀ ਮੱਝਾਂ, ਉਹ ਤਰ੍ਹਾਂ ਆਪਾਂ ਟੁਕੜਾ ਗੱਭਣਾ ਵੇਚ ਦਿੰਦੇ ਆ ਤੇ ਪਰ ਇਹ ਦੋ ਮੱਝਾਂ ਇਕੱਠੀਆਂ ਢੁੱਕ ਪਈਆਂ ਸੀ ਤੇ ਮੈਂ ਕਿਹਾ ਚੱਲ ਇੱਕ ਸੇਲ ਕਰ ਦਿੰਦੇ ਆ।
ਹਾਂਜੀ,
ਤੁਹਾਨੂੰ ਪਤਾ 100 ਲੋੜਾਂ ਹੁੰਦੀਆਂ ਘਰਾਂ ਦੀਆਂ।
ਓਕੇ ਓਕੇ। ਲੋੜਾਂ ਹੁੰਦੀਆਂ, ਵਾਕਈ ਸਿਆਣੀ ਗੱਲ ਆ।
ਹਾਂ,
ਤੇ ਇਹ ਮੈਂਹ ਸੂਆ ਕਿਹੜਾ ਜੀ?
ਇਹ ਤੀਜਾ ਸੂਣੀ ਆ ਜੀ ਐਰਕੀ।
ਤੀਜਾ ਸੂਆ ਸੂਗੀ।
ਹਾਂਜੀ, ਬਹੁਤ ਚੰਗੀ ਖਰੀ ਮੈਂਹ ਆ ਜੀ।
ਠੀਕ ਆ।
ਹਾਂਜੀ,
ਤੇ ਦੂਜੇ ਸੂਏ ਕਿੰਨਾ ਕੁ ਤੂੰ ਆਪਦੇ ਹਿਸਾਬ ਤੇ ਦੁੱਧ ਚੋਇਆ?
ਲਗਭਗ 14 ਦੀ ਕਪੈਸਿਟੀ।
14 ਲੀਟਰ ਦੁੱਧ ਚੋਇਆ। ਵੀ ਐਵੇਂ 16 17 ਨਹੀਂ ਕਹਿਣਾ, ਜਿਹੜਾ ਚੋਇਆ ਉਹੀ ਦੱਸਣਾ,
ਹਾਂ ਹਾਂ, ਨਾ ਨਾ, ਜਿੰਨਾ ਕੁ ਹੱਕ ਸੱਚ ਹੈ ਜੀ ਓਨਾ ਕੁ ਦੱਸਣਾ, ਮੈਂ ਝੂਠ ਨਹੀਂ ਮਾਰਨਾ ਆਪਾਂ।
ਹਨਾ?
ਬਿਲਕੁਲ ਜੀ।
14 ਆਪਣੀ ਸਾਰੇ ਪਸ਼ੂਆਂ ਦੀ ਵੰਡ ਵੰਡ ਤੇ ਚੋਂਦੇ ਰਹੇ ਆ।
ਹਾਂ ਹਾਂ ਹਾਂ, ਬਿਲਕੁਲ।
ਠੀਕ ਆ, ਠੀਕ ਆ, ਠੀਕ ਆ। ਹੁਣ ਦਿਨ ਕਿੰਨੇ ਲੈ ਜੂ?
ਹੁਣ ਲੈ ਜੇ 10 ਕੁ ਦਿਨ ਲੈਂਦੀ ਹੈ ਜੀ।
ਹਜੇ ਇਹਦੇ 10 ਦਿਨ ਪਏ ਆ।
ਹਾਂਜੀ ਹਾਂਜੀ, ਪੂਰੀ ਮੈਂਹ ਬਣਦੀ ਆ ਜੀ ਬੰਬ ਪੂਰੀ, ਹਾਂ, ਸਿਰੇ ਦੀ, ਪੂਰੀ ਸਿਰੇ ਦੀ ਗਰੰਟੀ ਹੈ ਜੀ, ਗਰੰਟੀ ਥਣਾਂ ਦੀ ਗਰੰਟੀ।
ਅੱਛਾ, ਥੱਲਿਓਂ ਤੇ ਭਾਰ ਭੂਰ ਦੀ ਗਾਰੰਟੀ, ਥਣਾ ਦੀ ਵੀ। ਬਾਕੀ ਚੱਲ ਥਣਾ ਅਗਲਾ ਆਪਦੇ ਇੱਥੇ ਆ ਕੇ ਵੇਖ ਕੇ ਲੈ ਜੇ।
ਹਾਂ, ਨਹੀਂ ਆਪਦੀ ਵੀਰ ਜੀ ਤਸੱਲੀ ਕਰੇ, ਜਿੰਨੇ ਭੈਣ ਭਰਾ ਨੇ ਪੈਸੇ ਖਰਚ ਕਰਨੇ ਆ ਨਾ।
ਨਹੀਂ ਓਕੇ, ਮੈਂਹ ਬਣੂਗੀ ਬਹੁਤ ਤੇਰੀ, ਵਾਕਿਆ ਸਹੀ ਗੱਲ ਆ।
ਹਾਂ, ਬਹੁਤ ਜ਼ਿਆਦਾ ਆ, ਪੂਣੀਆਂ ਵਰਗੇ ਥਣ ਜੇ,
ਵਿਰਲ ਵਰਲ ਬਹੁਤ ਆ, ਹਨਾ? ਤੇ ਖੋਲੋ ਖਾਂ ਮਾੜੀ ਜੀ, ਤੋਰ ਕਰਾਈਏ ਚੈੱਕ ਇਹਦੀ ਕਰਮਾਂ ਵਾਲੀ ਦੀ। ਵੇਖਿਓ ਸੱਜਣੋ, ਥਣ ਲੱਗਾ ਯਾਰ, ਕੀ ਕਹਿਣੇ, ਮੈਂਹ ਨੂੰ ਚਵਾਈ ਨਿਕਲੂਗੀ ਪੋਲੀ, ਹਨਾ?
ਬਹੁਤ ਪੋਲੀ ਹੈ ਜੀ।
ਹਾਂ, ਵੇਖਿਓ ਸੱਜਣੋ ਹੁਣ, ਬਾਕੀ ਸੰਭੀ ਪੂਰੀ ਆ, ਕੋਈ ਐ ਨਹੀਂ ਲਿੱਸੀ ਫਿੱਕੀ, ਵਜਨ ਬਹੁਤ ਆ, ਬਾਡੀ ਸਟਰਕਚਰ ਚੰਗਾ ਮੈਂਹ ਦਾ। ਜੇ ਘਰ ਦੀ ਤਸੱਲੀ ਵਾਲੀ ਮੈਂਹ ਕੋਈ ਲੈਣੀ ਚਾਹੁੰਦਾ ਤਾਂ ਸੱਜਣੋ ਫਿਰ ਭਰਾ ਦਾ ਨੰਬਰ ਸਕਰੀਨ ਤੇ ਆ, ਤੁਸੀਂ ਸੰਪਰਕ ਕਰ ਸਕਦੇ ਆ। ਵੇਖਿਓ ਤੋਰਾ ਤਾਰਾ ਮੈਂਹ ਦਾ, ਥੋੜਾ ਲੱਤਾਂ ਬਾਹਾਂ ਦਾ, ਕੱਦ ਕਾਠ ਦੀ ਜੱਜਮੈਂਟ ਆ ਜਾਂਦੀ ਪਸ਼ੂ ਦੀ ਸੱਜਣੋ ਜਦੋਂ ਤੋਰ ਕੇ ਵਿਖਾ ਦਈਏ। ਵੇਖੋ ਭਾਊ ਦੇ ਕੱਦ ਤੋਂ ਅੰਦਾਜ਼ਾ ਲਾ ਲਓ ਬਲਜੀਤ ਦੇ, ਵੇਖੋ ਤੇ ਬਣੂਗੀ ਪੂਰੀ।
ਪੂਰੀ ਬਣਦੀ ਪੂਰੀ।
ਠੀਕ ਆ, ਲੇਵਾ ਚੰਗਾ ਤਿਆਰ ਕਰ ਜਾਂਦੀ ਆ।
ਹਾਂਜੀ ਹਾਂਜੀ, ਬਿਲਕੁਲ।
Okay okay. ਤੇ ਬਲਜੀਤ ਟੀਕੇ ਤੋਂ ਗੱਭਣ ਕੇ ਮਾਲੀ ਤੋਂ ਬਈ?
ਇਹ ਜੀ ਮਾਲੀ ਤੋਂ।
ਮਾਲੀ ਤੋਂ ਆ।
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ ਓਕੇ, ਠੀਕ ਆ, ਧੰਨਵਾਦ ਧੰਨਵਾਦ। ਸੱਜਣੋ ਮਾਲੀ ਤੋਂ ਗੱਭਣ। ਉਧਰੋਂ ਤੁਹਾਨੂੰ ਮੈਂ ਥਣ ਪਹਿਲਾਂ ਵਿਖਾਤੇ ਸੀ ਤੇ ਇਹ ਸਾਈਡ ਤੋਂ ਵੀ ਵੇਖੋ ਤੇ ਬਾਕੀ ਸੁਭਾਅ ਵੀ ਵੇਖੋ, ਨਾੜਾਂ ਨੂੜਾਂ ਕੌਲੀਆਂ ਵਾਲਾ ਲੇਵਾ ਜਿਵੇਂ ਕਹਿ ਦਿੰਦੇ ਨਾ ਕਈ ਸੱਜਣ, ਤੇ ਉਹ ਆ ਦੇਖੋ ਤੁਹਾਡੇ ਸਾਹਮਣੇ ਆ। ਤੇ ਬਸ
ਬਾਕੀ ਸ਼ਾਂਤ ਸੁਭਾਅ, ਮੂੰਹ ਮਾਂ ਫੜ ਲਓ, ਜੋ ਮਰਜ਼ੀ ਕਰੋ। ਲਓ ਜੀ, ਹਾਂ, ਜੋ ਮਰਜ਼ੀ ਚੀਜ਼ ਦਿਓ, ਨਹੀਂ ਤੇ ਕਈ ਐਵੇਂ ਸ਼ੁਕਰਾਂ ਹੁੰਦੀਆਂ।
ਆ ਵੀ ਜਿਹੜੀ ਮਰਜ਼ੀ ਚੀਜ਼ ਦੇ ਦਿਓ। ਹਾਂ, ਚਲਾ ਚਲਾਈ ਮਰੀ ਜਾਂਦੀਆਂ।
ਹਾਂ, ਬਾਕੀ ਉਂਝ ਵੀ ਠੰਡੀ ਧੀਰੀ ਆ, ਜਿਸ ਤਰ੍ਹਾਂ ਮਰਜ਼ੀ ਐਨ।
ਤੇ ਬਲਜੀਤ ਵੀਰੇ ਕਿੰਨੇ? ਹਾਂਜੀ, ਓਕੇ, ਕਿੰਨੇ ਦੀ ਦੇ ਦਈਏ?
ਵੀਰ ਜੀ ਮੁੱਲ ਕਰਨ ਨੂੰ ਜੋ ਮਰਜ਼ੀ ਕਿ ਆਪਾਂ ਜਾਇਜ਼ ਜਿਹਾ ਕਰਨਾ, ਹੱਕ ਸੱਚ ਹੀ ਮੁੱਲ ਕਰਦੇ ਆ ਜੀ 1.30 ਇਹਦਾ, 1.25 ਦੀ ਮੈਂ ਦੇ ਦਿਆਂਗੇ।
ਠੀਕ ਆ, 1,30,000 ਮੁੱਲ ਕਰਦੇ ਆ, 1.25 ਦੀ ਮੈਂ ਦੇ ਦਿਆਂਗੇ।
ਹਾਂਜੀ,
ਬਾਕੀ ਆਏ ਭੈਣ ਭਰਾ ਦਾ ਮਾਨਤਾਨ ਕਰ ਦਿਆਂਗੇ ਤੇ
ਕਰ ਦਿਆਂਗੇ, ਕਰ ਦਿਆਂਗੇ। 2000 ਹੋਰ ਛੱਡ ਦੇ, 1.23 ਦੀ ਦੇ ਦਿਆਂਗੇ ਜੀ।
1.23 ਦੀ ਦੇ ਦਿਆਂਗੇ।
ਹਾਂਜੀ ਹਾਂਜੀ,
ਤੇ ਉਹ ਮੈਂ ਵੀ ਵਿਖਾ ਦਈਏ ਮਾੜੀ ਜੀ ਫਿਰ, ਜੇ ਕਿਸੇ ਨੇ ਉਹ ਲੈਣੀ ਹੋਈ ਹਨਾ।
ਉਹ ਵਿਖਾ ਦਿਓ। ਹਾਂਜੀ ਹਾਂਜੀ,
ਜੇ ਕਈ ਵਾਰੀ ਕੋਈ ਕਹਿ ਦਿੰਦਾ ਵੀ ਆਹ ਮੇਰੇ ਪਸੰਦ ਆ, ਆ ਵੀ ਚੈੱਕ ਕਰ ਲਈਏ ਹਨਾ।
ਉਹ ਵਿਖਾ ਦਿਓ।
ਓਕੇ, ਬਾਕੀ ਲੇਵਾ ਚੰਗਾ ਖੋਲੂਗੀ ਇਹ ਵੀ ਹਨਾ।
ਬਹੁਤ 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 ਬਹੁਤ।
12 ਕਿਲੋ ਦੁੱਧ ਤਾਂ ਦੇ ਦੂ, 12
ਹਾਂਜੀ ਹਾਂਜੀ ਹਾਂਜੀ, 12 ਦੇਣ ਦੀ ਲਗਭਗ।
ਦੇ ਦਿੰਦੀ ਹਨਾ।
ਹਾਂ,
ਬਾਕੀ ਓਕੇ ਰਿਪੋਰਟ ਆ ਸੱਜਣੋ। ਇਹ ਸੂਆ ਦੂਜਾ?
ਇਹ ਹਾਂਜੀ ਦੂਜਾ।
ਠੀਕ ਹੈ ਠੀਕ ਹੈ ਠੀਕ।
ਹਾਂ, ਕਾਲੀ ਕੁਲੀ ਚੰਗੀ ਹੈ ਜੀ, ਬਿਲਕੁਲ।
ਬਾਕੀ ਕਾਲੀ ਕੂਲੀ ਆ ਝੋਟੀ ਹਨਾ, ਥਣ ਥੁਣ ਚੰਗਾ ਲੱਗਾ। ਜੇ ਵੀ ਲੈਣੀ ਹੋਈ ਤਾਂ ਇਹਦਾ ਵੀ ਕਰ ਸਕਦਾ ਅਗਲਾ, ਚੱਲ ਕਨੈਕਟ।
ਹਾਂਜੀ ਹਾਂਜੀ,
ਇਹਦਾ ਰੇਟ ਕੀ ਕਰੀਏ? ਤੇ ਬਲਜੀਤ ਵੀਰੇ ਜੇ ਕੋਈ ਆਹ ਭੈਣ ਭਰਾ ਲੈਣੀ ਚਾਹੁੰਦਾ ਤੇ ਫਿਰ ਇਹ ਕਿੰਨੇ ਦੀ ਦੇ ਦਈਏ?
ਇਹ 1.5 ਦੀ ਦੇ ਦਿਆਂਗੇ ਜੀ,
ਇਹ 1.5 ਦੀ ਦੇ ਦਿਆਂਗੇ, ਉਹ 1.23 ਦੀ ਦੇ ਦਿਆਂਗੇ।
ਉਹ 1.23 ਦੀ ਦੇ ਦੇ।
ਕੱਢ ਖਾਂ ਬਾਹਰ, ਇਹਦੀ ਵੀ ਤੋਰ ਕਰਾ ਹਾਂ ਚੈੱਕ ਮਾੜੀ ਜੀ।
ਉਹ ਮੱਝ ਅੰਦਰ ਨਾ ਕਰਦੇ ਪਹਿਲਾਂ ਮੈਂ ਰੱਖਿਓ ਮਾੜੀ।
ਕਰ ਦਿਓ ਕਰ ਦਿਓ ਕਰ ਦਿਓ, ਅੰਦਰ ਕਰ ਲਓ, ਕੋਈ ਗੱਲ ਨਹੀਂ। ਥੋੜੀ ਜਗ੍ਹਾ ਦੀ ਪ੍ਰੋਬਲਮ ਆ ਹਨਾ, ਤੇ ਕੋਈ ਗੱਲ ਨਹੀਂ, ਨਾਲੇ ਤੋਰਾ ਇਹਦਾ ਫੇਰ ਚੈੱਕ ਹੋ ਜਾਊਗਾ।
ਹਾਂਜੀ,
ਲੈ ਚਲੋ ਅੰਦਰ। ਸੱਜਣੋ ਆ ਵੇਖੋ, ਚੱਲੀ ਜੇ ਰਾਣੀ ਆਪਦੇ ਟਿਕਾਣੇ ਤੇ, ਬਾਹਰ ਕਢਾਈ ਸੀ ਕਿਉਂਕਿ ਉੱਥੇ ਹਨੇਰਾ ਪੈਂਦਾ ਸੀ। ਉਹ ਵੇਖੋ, ਉਹ ਟਿਕਾਣਾ ਇਹਦਾ। ਸੱਜਣੋ ਤੋਰ ਇਹਦੀ ਵੀ ਚੈੱਕ ਕਰ ਲਓ, ਦੇਖੋ ਦੇਣੇ ਵੀ ਲੈ ਜੂ ਹਜੇ ਹਫਤਾ?
ਹਾਂ, ਲੈ ਜਾਣਾ, ਲੈ ਜਾਣਾ, ਹਫਤਾ ਲੈ ਜਾਣਾ ਜੀ।
ਲੈ ਜੂਗੀ ਹਫਤਾ। ਲਓ ਵੀ ਸੱਜਣੋ, ਬਣਦੀ ਚੰਗੀ, ਹੁਣ ਵੀ ਬਣੀ ਸੋਹਣੀ ਆ।
ਹਾਂਜੀ, ਪਰ ਬਣਦੀ ਬਹੁਤ ਜ਼ਿਆਦੀ ਮੈਂ। ਹਾਂ, ਬਹੁਤ ਕਾਲੀ ਆ।
ਬਾਕੀ ਕਾਲੀ ਆ ਹਨਾ, ਵਾਕਿਆ ਹੀ
ਥਣ ਥੋੜੇ ਮੋਟੇ ਵਿਖਾਉਂਦੀ, ਭਲਾਂ ਚ ਆ ਥੋੜੀ ਜੀ।
ਭਲਾ ਚਾ ਅੱਡੋ ਅੱਡੀ ਪਸ਼ੂਆਂ ਦਾ ਸਹਿਜ ਆ।
ਹਾਂ ਹਾਂ,
ਠੀਕ ਆ, ਠੀਕ ਆ, ਠੀਕ। ਤੇ ਬਾਕੀ ਆਪਣੇ ਘਰੇ ਚੋਏ ਭਾਲੇ ਹੁੰਦੇ ਪਹੂ।
ਹਾਂਜੀ ਹਾਂਜੀ
ਓਕੇ ਰਿਪੋਰਟ ਆ।
ਹਾਂਜੀ ਹਾਂਜੀ,
ਬਾਕੀ ਜਿਹੜਾ ਭੈਣ ਭਰਾ ਲੈਂਦਾ ਯਾਰ ਆਪਦੀ ਤਸੱਲੀ ਕਰੇ।
ਤਸੱਲੀ ਕਰੇ ਬਿਲਕੁਲ, ਜਿਹਨੇ ਪੈਸੇ ਖਰਚਣੇ ਵੀਰ ਆਪਦੀ ਤਸੱਲੀ ਕਰੇ।
ਹਾਂ, ਆਪਦੀ ਤਸੱਲੀ। ਲੇਵਾ ਬਹੁਤ ਬਣਾਊਗੀ ਮੈਂ।
ਹਾਂ, ਬਹੁਤ ਜ਼ਿਆਦਾ ਦੁੱਧ ਨੂੰ ਬਹੁਤ।
ਓਕੇ, 1,05,000 ਦੀ 12 ਕਿਲੋ ਦੁੱਧ ਦੇ ਦੂ, ਬਾਹਲਾ ਨਹੀਂ ਤਾਂ
ਹਾਂਜੀ ਹਾਂਜੀ, 12 ਤੋਂ ਤਾਂ ਹੀ ਦੇਊ, ਘੁੱਟ ਘੱਟ ਨਹੀਂ ਦਿੰਦੀ।
ਘੱਟ ਨਹੀਂ ਦਿੰਦੀ ਹਨਾ।
ਹਾਂ, ਕਿਉਂ ਆਪਾਂ ਪਸ਼ੂ ਰੱਖੇ ਆਪਣਾ ਵੀ ਚਲੋ ਕਾਰ ਵਿਹਾਰ ਰੋਜ਼ ਦਾ ਹੀ ਆ।
ਹਾਂ, ਰੋਜ਼ ਦਾ। ਬਾਕੀ ਮਈਆਂ ਚੰਗੀਆਂ ਆਪਣੇ ਕੋਲੇ ਦੁੱਧ ਤੇ ਵੀ ਲਾਈਆਂ।
ਹਾਂ, ਬਹੁਤ ਵਧੀਆ ਮੱਝਾਂ ਆਪਣੇ ਕੋਲ ਸਾਰਾ ਮਾਲ ਹੀ, ਮੈਂ ਮਾੜਾ ਡੰਗਰ ਲੈਂਦਾ ਨਹੀਂ ਭਾਜੀ।
ਠੀਕ ਹੈ, ਠੀਕ।
ਹਾਂ, ਵਾਰਾ ਨਹੀਂ ਖਾਂਦਾ।
ਬਾਕੀ ਵਾਰਾ ਨਹੀਂ ਖਾਂਦਾ ਫਿਰ। ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂਜੀ।
ਜਿਉਂਦੇ ਵਸਦੇ ਰਹੋ।